ਅੱਜ ਅਸੀਂ ਆਏ ਆ ਗੁਰਦੁਆਰਾ ਝਿੜਾ ਸਾਹਿਬ, ਜਿਹੜਾ ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ। ਤੇ ਇੱਥੇ ਅਸੀਂ 1 ਸਾਲ 3 ਮਹੀਨੇ ਪਹਿਲਾਂ ਅਸੀਂ 550 ਰੁੱਖਾਂ ਦਾ ਗੁਰੂ ਨਾਨਕ ਪਵਿੱਤਰ ਜੰਗਲ ਲਗਾਇਆ ਸੀ ਤੇ ਅਸੀਂ ਇਸ ਜੰਗਲ ਦੇ ਵਿੱਚ ਹੀ ਖੜੇ ਹਾਂ ਇਸ ਵੇਲੇ।
ਜੇ ਟੈਕਨੀਕਲੀ ਗੱਲ ਕਰੀਏ ਵੀ ਜਿਹੜੇ ਆਮ ਖੇਤੀਬਾੜੀ ਵਾਲੇ ਬੰਦੇ ਕਹਿੰਦੇ ਨੇ ਵੀ ਇੰਨੀ ਘੱਟ ਜਗ੍ਹਾ ਦੇ ਵਿੱਚ ਇੰਨੇ ਜ਼ਿਆਦਾ ਰੁੱਖ ਨਹੀਂ ਲੱਗ ਸਕਦੇ, ਤੇ ਇਹ ਜਿਹੜੀ ਸਾਕਸ਼ਾਤ ਚੀਜ਼ ਉਸ ਗੱਲਾਂ ਨੂੰ ਝੂਠਾ ਪਾਉਂਦੀ ਦਿਖਾਈ ਦਿੰਦੀ ਹੈ। ਇੰਨੇ ਘੱਟ ਸਮੇਂ ਦੇ ਵਿੱਚ ਇੰਨੇ ਪਲੇ ਹੋਏ ਦਰਖਤ ਤੇ ਇੰਨਾ ਮੋਟਾ ਤਣਾ, ਇਹ ਇੰਪੋਸੀਬਲ ਜਿਹੀ ਚੀਜ਼ ਆ ਬੜੀ, ਪਰ ਇਹ ਸੱਚ ਆ, ਇਹ ਟੈਕਨੀਕਲੀ ਸੱਚ ਹੋਈ ਚੀਜ਼ ਆ ਤੇ ਮਜ਼ਾ ਆ ਰਿਹਾ ਵਾ। ਤੁਸੀਂ 7-8 ਫੁੱਟ ਦੂਰ ਜਾਓਗੇ ਖੇਤਾਂ ਦੇ ਵਿੱਚ, ਤੁਹਾਨੂੰ ਗਰਮੀ ਲੱਗੇਗੀ, ਧੁੱਪ ਲੱਗੇਗੀ, ਤੇ ਸੱਚ ਮੰਨਣਾ ਅੰਦਰ ਬਹਿ ਕੇ ਆਪਾਂ ਨੂੰ ਠੰਡਕ ਮਹਿਸੂਸ ਹੋਣ ਡਈ ਹੈ, ਤੇ ਸਿਰਫ 550 ਰੁੱਖਾਂ ਕਰਕੇ। ਤੇ ਚੰਗੀ ਗੱਲ ਆ, ਮੈਨੂੰ ਤਾਂ ਲੱਗਦਾ ਵੀ Punjab ਦੇ ਹਰ ਇੱਕ ਪਰਿਵਾਰ ਨੂੰ ਇਹ ਚੀਜ਼ ਅਡਾਪਟ ਕਰਨੀ ਚਾਹੀਦੀ ਹੈ ਤੇ ਆਪਣੇ ਪਰਿਵਾਰ ਵੱਲੋਂ ਇੱਕ ਇੱਕ ਗੁਰੂ ਨਾਨਕ ਪਵਿੱਤਰ ਜੰਗਲ ਸਪਾਂਸਰ ਕਰਨਾ ਚਾਹੀਦਾ ਤੇ ਆਪਣੀ ਕਿਸੇ ਜ਼ਮੀਨ ਦੇ ਵਿੱਚ ਜਾਂ ਕਿਸੇ ਦੀ ਜ਼ਮੀਨ ਦੇ ਵਿੱਚ ਜਾਂ ਸਰਕਾਰ ਕੋਲੋਂ ਜ਼ਮੀਨ ਲੈ ਕੇ ਜ਼ਰੂਰ ਲਾਉਣਾ ਚਾਹੀਦਾ।
ਤੇ ਤੁਸੀਂ ਦੇਖੋ ਅੰਦਰ ਇੰਨੀ ਧੁੱਪ ਦੇ ਵਿੱਚ ਅਸੀਂ ਛਾਂ ਦੇ ਵਿੱਚ ਖੜੇ ਆ, ਅਸੀਂ ਇਸ ਫੋਰੈਸਟ ਦੀ ਛਾਂ ਮਾਣ ਰਹੇ ਹਾਂ। ਅਸੀਂ ਅੱਜ ਇਹਦੀ ਮੋਨੀਟਰਿੰਗ ਵਿਜ਼ਿਟ ਕਰਨ ਆਏ ਹਾਂ ਤੇ ਇਹਨੂੰ ਦੇਖ ਕੇ ਦਿਲ ਗਦਗਦ ਹੋ ਗਿਆ ਖੁਸ਼ੀ ਨਾਲ ਵੀ ਇੱਕ ਸਾਲ ਦੇ ਵਿੱਚ ਜਿੰਨੇ ਵੀ ਬੂਟੇ ਨੇ ਲਗਭਗ ਲਗਭਗ ਇਹ 20 ਫੁੱਟ ਤੋਂ ਉੱਪਰ ਕ੍ਰਾਸ ਕੀਤੇ ਹੋਏ ਨੇ ਤੇ ਫੋਰੈਸਟ ਦੀ ਹੈਲਥ ਇੰਨੀ ਵਧੀਆ। ਇਹਦੀ ਸਟੈਮ ਦੇਖੋ ਕਿੰਨੀ ਮਜ਼ਬੂਤ ਹੈ ਤੇ ਪੇੜ ਹੁਣ ਸੈਟਲ ਹੋ ਗਿਆ, ਇਹ ਹੁਣ ਕਿਧਰੇ ਨਹੀਂ ਜਾਂਦਾ। ਤੇ ਫੋਰੈਸਟ ਦੀ ਫਲੋਰ ਦੀ ਜੇ ਤੁਹਾਨੂੰ ਮੈਂ ਦਿਖਾਵਾਂ, ਜਿਹੜੀ ਮਿੱਟੀ ਹੈ ਉਹਦੇ ਵਿੱਚ ਬਾਇਓਮਾਸ ਜਿਹੜਾ ਉਹ ਡਿੱਗ ਡਿੱਗ ਕੇ ਭਰਨ ਲੱਗ ਗਿਆ। ਜਿਵੇਂ ਇੱਥੋਂ ਦੀ ਫੋਰੈਸਟ ਦੀਆਂ ਟਾਹਣੀਆਂ, ਨਿੱਕੇ ਨਿੱਕੇ ਪੱਤੇ ਪੁੱਤੇ ਗਲ ਕੇ ਤੇ ਉਹ ਆਪ ਇਹਦਾ ਨਿਊਟ੍ਰੀਸ਼ਨ ਦਾ ਕੰਮ ਕਰਨ ਦੀਆਂ ਪਈਆਂ। ਤੇ ਫੋਰੈਸਟ ਦੀ ਫਲੋਰ ਜੇ ਤੁਸੀਂ ਦੇਖੋਗੇ, ਇੱਥੇ ਧੁੱਪ ਵੀ ਨਹੀਂ ਪੈ ਰਹੀ ਤੇ ਬਿਲਕੁਲ 7-8 ਫੁੱਟ ਤੋਂ ਬਾਅਦ ਸਾਹਮਣੇ ਖੇਤ ਨੇ ਤੇ ਉਹ ਵੀ ਅਸੀਂ ਦੇਖ ਨਹੀਂ ਪਾ ਰਹੇ। ਇੰਨਾ ਘਣਾ ਤੇ ਇੰਨਾ ਸੰਘਣਾ ਫੋਰੈਸਟ ਹੈ, ਥੱਲੇ ਧੁੱਪ ਨਹੀਂ ਪਹੁੰਚਦੀ ਤੇ ਜਿਹੜੀ ਫੋਰੈਸਟ ਦੀ ਫਲੋਰ ਹੈ ਉਹ ਬਹੁਤ ਹੀ ਮੁਲਾਇਮ ਹੈ ਹਜੇ ਵੀ ਧਰਤੀ ਤੇ ਜੜ੍ਹਾਂ ਵਾਸਤੇ ਬਹੁਤ ਹੀ ਇਹ ਕੰਡਿਊਸਿਵ ਹੈ। ਕਈ ਬੂਟੇ ਅਸੀਂ ਦੇਖੇ ਇਹਦੇ ਵਿੱਚ ਵੀ ਆਪਣੇ ਆਪ ਸੀਡਸ ਨਾਲ ਹੋਏ ਹੋਏ ਆ, ਵੀ ਫੋਰੈਸਟ ਨੇ ਆਪਣੇ ਆਪ ਸੀਡ ਸੁੱਟੇ ਤੇ ਹੋਏ ਆ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਸੰਗਰੂਰ ਜਾਂ ਧੂਰੀ ਦੇ ਕੋਲੋਂ ਲੰਘੋ, ਗੂਗਲ ਮੈਪਸ ਤੇ ਲਿਖੋ Guru Nanak Sacred Forest Kheri Jattan ਤੇ ਤੁਹਾਨੂੰ ਇਸ ਲੋਕੇਸ਼ਨ ਤੇ ਆਓ, ਇੱਥੋਂ ਆ ਕੇ ਦੇਖੋ, ਇਸ ਫੋਰੈਸਟ ਦੇ ਦਰਸ਼ਨ ਕਰੋ ਤੇ ਆਕਸੀਜਨ ਦਾ ਆਨੰਦ ਮਾਣੋ। ਬਿਲਕੁਲ ਐਂ ਲੱਗ ਰਿਹਾ ਜਿਵੇਂ ਅਸੀਂ ਕਿਸੇ ਨੈਚੁਰਲ ਫੋਰੈਸਟ ਵਿੱਚ ਆਏ ਹਾਂ। ਬਹੁਤ ਹੀ ਵਧੀਆ ਨਜ਼ਾਰਾ। ਢੱਕ ਦਾ ਬੂਟਾ ਦੇਖੋ ਜੀ, ਇਹ 5 ਕੁ ਫੁੱਟ ਦਾ, 5, 5.5 ਫੁੱਟ ਦਾ ਹੋਇਆ ਹੋਇਆ ਤੇ ਬਹੁਤ ਸੋਹਣੀ ਇਹਦੀ ਗਰੋਥ ਹੈ।
ਦੇਖੋ ਜੀ, ਕਿੰਨੇ ਸੋਹਣੇ ਤੇ ਹੈਲਦੀ ਲੀਵਸ ਤੇ ਉੱਪਰ ਤੱਕ ਐਨ ਬਿਲਕੁਲ ਇਰੈਕਟ ਖੜਾ ਹੋਇਆ, ਬਹੁਤ ਸੋਹਣਾ। ਇੱਧਰ ਨਾਲ ਹੀ ਸਰੀਂਹ ਹੈ, ਵਾਈਟ ਸੀਰੀਜ਼ ਦਾ ਬੂਟਾ, ਇਹਦੀ ਲੈਂਥ ਬਹੁਤ ਸੋਹਣੀ ਹੈ, ਬਹੁਤ ਇਹਨਾਂ ਦੀ ਸੋਹਣੀ ਹਾਈਟ ਹੈ। ਇੱਕ ਸਾਲ ਦੇ ਵਿੱਚ 20-20, 22-22 ਫੁੱਟ ਦੇ ਬੂਟੇ ਹੋਏ ਹੋਏ ਨੇ ਜੀ, ਬਹੁਤ ਵਧੀਆ। ਉੱਤੇ ਕੈਨੋਪੀ ਦੀ ਪੂਰੀ ਛੱਤ ਬਣ ਗਈ ਹੈ। ਜੇ ਤੁਸੀਂ ਥੱਲੋਂ ਲੰਘੋਗੇ, ਤੁਹਾਨੂੰ ਐਂ ਲੱਗੇਗਾ ਵੀ ਤੁਸੀਂ ਕਿਸੇ ਬਹੁਤ ਹੀ ਨੈਚੁਰਲ ਗੁਫਾ ਜਿਹੀ ਵਿੱਚੋਂ ਲੰਘ ਰਹੇ ਹੋ। ਇੱਧਰ ਬੋਹੜ ਦਾ ਬੂਟਾ ਇੱਕ, ਤੇ ਉਹ ਜੰਡ, ਖੈਰ, ਕਿੱਕਰ, ਟਾਹਲੀ, ਨਿੰਮ, ਹੋਰ ਸਾਰੇ ਰਵਾਇਤੀ ਬੂਟੇ ਇਹਦੇ ਵਿੱਚ ਲੱਗੇ ਨੇ।
ਅਸੀਂ ਘਰ ਵੀ ਬੂਟੇ ਲਾਈਦੇ ਆ, ਇੰਨੀ ਗਰੋਥ ਕਦੀ ਨਹੀਂ ਦੇਖੀ ਇਹ ਕੁਦਰਤੀ ਹੈ ਕਹਿ ਲਓ, ਕੁਛ ਮਿਹਨਤ ਹੈ ਇਹਨਾਂ ਦੀ, ਕੀ ਪਾਉਂਦੇ ਨੇ ਸਾਨੂੰ ਜ਼ੀਰੋ ਨੌਲੇਜ ਹੈ ਜੀ, ਬਟ ਦੇਖ ਕੇ ਮਨ ਬਹੁਤ ਖੁਸ਼ ਹੋਇਆ।
ਜੀ।
ਅਸੀਂ ਹੁਣ ਅੱਗੋਂ ਕੋਸ਼ਿਸ਼ ਕਰਾਂਗੇ ਜੀ, ਇਹਨਾਂ ਦੇ ਨਾਲ ਮਿਲ ਕੇ ਵੱਧ ਤੋਂ ਵੱਧ ਜੰਗਲ ਲਾਵਾਂਗੇ ਜੀ।
ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਜਗ੍ਹਾ ਤੁਹਾਨੂੰ ਮਿਲਦੀ ਹੈ, ਸਾਡੇ ਨਾਲ ਕਿਰਪਾ ਕਰਕੇ ਜ਼ਰੂਰ ਕੰਟੈਕਟ ਕਰੋ। ਅਸੀਂ Punjab ਨੂੰ ਹਰਾ ਭਰਾ, ਆਕਸੀਜਨ ਨਾਲ ਭਰਪੂਰ ਅਸੀਂ ਕਰ ਦਈਏ। Punjab ਦੇ ਪਾਣੀ ਦਾ, Punjab ਦੇ ਟੈਂਪਰੇਚਰ ਦਾ, ਸਾਰਿਆਂ ਦਾ ਹੱਲ, ਜਿੰਨੀਆਂ ਵੀ ਵਾਤਾਵਰਨ ਦੀਆਂ ਸਾਡੀਆਂ ਸਮੱਸਿਆਵਾਂ ਨੇ, ਉਹ ਇਹ ਗੁਰੂ ਨਾਨਕ ਪਵਿੱਤਰ ਜੰਗਲ ਨਾਲ ਅਸੀਂ ਹੱਲ ਕਰ ਸਕਦੇ ਹਾਂ। ਸੋ ਮੇਰੀ ਬੇਨਤੀ ਤੁਹਾਡੇ ਸਾਰਿਆਂ ਨੂੰ ਹੈ, ਜਿੱਥੋਂ ਜਿੱਥੋਂ ਤੱਕ ਇਹ ਵੀਡੀਓ ਜਾ ਰਹੀ ਹੈ, ਤੁਸੀਂ ਕਿਰਪਾ ਕਰਕੇ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ ਤਾਂ ਕਿ ਅਸੀਂ Punjab ਤੇ ਹੋਰ ਇਲਾਕਿਆਂ ਨੂੰ ਅਸੀਂ ਹਰਾ ਭਰਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।